ਕੇ ਬਾਹਰ ਨਿਕਲਿਆ ਤੇ ਉਹ ਹੁਣ ਨਦੀ ਦਾ ਪੁਲ ਪਾਰ ਕਰ ਰਿਹਾ ਸੀ ਕਿ ਐਨੇ ਨੂੰ ਅੱਗੋਂ ਇੱਕ ਸੂਰ ਆਇਆ। ਸੂਰ ਪੂਰੀ ਤਰ੍ਹਾਂ ਚਿੱਕੜ ਨਾਲ ਲੱਥ-ਪੱਥ ਸੀ। ਹਾਥੀ ਨੇ ਦੇਖਿਆ ਕਿ ਮੈਂ ਨਹਾਤਾ ਧੋਤਾ, ਜੇ ਕਿਤੇ ਮੈਂ ਸੂਰ ਦੇ ਨਾਲ ਖਹਿ ਗਿਆ, ਸੂਰ ਮੇਰੇ ਕੋਲ ਦੀ ਲੰਘ ਗਿਆ, ਕਿਉਂਕਿ ਉਹ ਆਪਣੀ ਮਸਤੀ ਵਿੱਚ ਝੂਮਦਾ ਆ ਰਿਹਾ ਸੀ, ਤਾਂ ਇਹਨੇ ਮੈਨੂੰ ਫੇਰ ਸਾਰਾ ਲਬੇੜ ਦੇਣਾ। ਤੇ ਇਸ ਕਰਕੇ ਹਾਥੀ ਇੱਕ ਸਾਈਡ ਹੋ ਕੇ ਖੜ੍ਹਾ ਰਿਹਾ ਤੇ ਸੂਰ ਉੱਥੋਂ ਆਰਾਮ ਨਾਲ ਲੰਘ ਗਿਆ। ਤੇ ਸੂਰ ਜਾ ਕੇ ਵਾਪਸ ਆਪਣੇ ਬਾਕੀ ਦੇ ਦੋਸਤਾਂ ਨੂੰ ਦੱਸਦਾ, ਕਹਿੰਦਾ, "ਯਾਰ, ਹੁਣ ਤਾਂ ਹਾਥੀ ਵੀ ਮੇਰੇ ਤੋਂ ਡਰਦਾ ਹੈ, ਮੇਰੀ ਤਾਂ ਪੂਰੀ ਚੱਲਦੀ ਆ। ਪਤਾ, ਅੱਜ ਜਦੋਂ ਮੈਂ ਉੱਥੇ ਦੀ ਪੁਲ ਪਾਰ ਕਰ ਰਿਹਾ ਸੀ ਤਾਂ ਹਾਥੀ ਮੇਰੇ ਤੋਂ ਸਾਈਡ ਤੇ ਹੋ ਕੇ ਖੜ੍ਹ ਗਿਆ। ਪਹਿਲਾਂ ਮੈਂ ਲੰਘਿਆ, ਫੇਰ ਹਾਥੀ ਲੰਘਿਆ।" ਲਓ ਜੀ ਦੋਸਤੋ, ਇਹ ਹੁੰਦੀ ਆ ਗਲਤਫਹਿਮੀ। ਹੁਣ ਹਾਥੀ ਬਹੁਤ ਸਮਝਦਾਰ ਸੀ, ਬਹੁਤ ਸਿਆਣਾ ਸੀ। ਉਹਨੂੰ ਪਤਾ ਕਿ ਮੈਂ ਨਹਾ ਕੇ ਆਇਆ, ਜੇ ਕਿਤੇ ਮੈਂ ਇੱਥੇ ਖੜ੍ਹਿਆ ਰਿਹਾ ਜਾਂ ਮੈਂ ਇੱਥੇ ਲੰਘ ਗਿਆ ਨਾਲ ਦੀ ਨਾਲ, ਹੈ ਨਾ, ਤੇ ਅੱਗੋਂ ਸੂਰ ਆ ਰਿਹਾ, ਸੂਰ ਨੇ ਮੇਰੇ ਵਿੱਚ ਵੱਜਣਾ ਤੇ ਉਹਨੇ ਮੈਨੂੰ ਲਬੇੜ ਕੇ ਚਲੇ ਜਾਣਾ। ਹਾਥੀ ਹੁਣ ਆਪਣੀ ਸਮਝਦਾਰੀ ਨਾਲ ਇੱਕ ਸਾਈਡ ਤੇ ਖੜ੍ਹ ਗਿਆ, ਪਰ ਮੂਰਖ ਜਿਹੜਾ ਸੂਰ ਸੀਗਾ, ਉਹਨੂੰ ਹੰਕਾਰ ਹੋ ਗਿਆ। ਉਹਨੂੰ ਐਂ ਲੱਗਿਆ ਕਿ ਪਤਾ ਨਹੀਂ ਮੇਰੀ ਚੱਲਣ ਲੱਗ ਗਈ ਹੈ, ਹਾਥੀ ਸ਼ਾਇਦ ਡਰਪੋਕ ਹੈ, ਮੇਰੇ ਤੋਂ ਡਰਨ ਲੱਗ ਗਿਆ। ਸੋ ਕਈ ਲੋਕਾਂ ਨੂੰ ਇੱਦਾਂ ਗਲਤਫਹਿਮੀਆਂ ਹੋ ਜਾਂਦੀਆਂ ਨੇ। ਇਹਨਾਂ ਗਲਤਫਹਿਮੀਆਂ ਤੋਂ ਬਚੋ। ਕਈ ਵਾਰੀ ਅਸੀਂ ਸਮਝਦਾਰ ਹੁੰਨੇ ਆਂ, ਅਸੀਂ ਕਹਿੰਦੇ ਆਂ ਵੀ ਕਾਹਨੂੰ ਇਹਦੇ ਨਾਲ ਮੱਥਾ ਲਾਣਾ, ਇਸ ਬੰਦੇ ਤੋਂ ਆਪਾਂ ਕੀ ਲੈਣਾ, ਹਨਾ, ਇਹ ਤਾਂ ਇੱਦਾਂ ਦਾ ਬੰਦਾ, ਇਹ ਤਾਂ ਇੱਦਾਂ ਦਾ ਬੰਦਾ, ਆਪਾਂ ਨੂੰ ਪਤਾ ਹੀ ਹੁੰਦਾ। ਪਰ ਉਹ ਸਾਹਮਣੇ ਵਾਲਾ ਬੰਦਾ ਸਮਝ ਜਾਂਦਾ ਹੈ ਕਿ ਪਤਾ ਨਹੀਂ ਸ਼ਾਇਦ ਇਹ ਡਰਪੋਕ ਨੇ, ਮੇਰੇ ਤੋਂ ਡਰਦੇ ਨੇ। ਸੱਚ ਤਾਂ ਇਹ ਹੁੰਦਾ ਹੈ ਕਿ ਜਦੋਂ ਅਸੀਂ ਚਿੱਕੜ ਦੇ ਵਿੱਚ ਵੱਟਾਂ ਮਾਰਦੇ ਹਾਂ ਤਾਂ ਛਿੱਟੇ ਆਪਣੇ ਤੇ ਹੀ ਪੈਂਦੇ ਨੇ, ਕਿਸੇ ਬੇਗਾਨੇ ਤੇ ਨਹੀਂ। ਜੇ ਅਸੀਂ ਕਿਸੇ ਦੂਜੇ ਤੇ ਚਿੱਕੜ ਸੁੱਟਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਪਹਿਲਾਂ ਆਪਣੇ ਹੱਥ ਭਰਦੇ ਹੁੰਦੇ ਨੇ। ਸੋ ਇਸ ਕਰਕੇ ਜਿਹੜਾ ਸਮਝਦਾਰ ਇਨਸਾਨ ਹੁੰਦਾ, ਉਹ ਹਮੇਸ਼ਾ ਮੂਰਖ ਲੋਕਾਂ ਤੋਂ ਪਾਸਾ ਵੱਟ ਲੈਂਦਾ ਹੈ। ਤੇ ਮੂਰਖਾਂ ਨੂੰ ਲੱਗਦਾ ਕਿ ਸ਼ਾਇਦ ਇਹ ਮੇਰੇ ਤੋਂ ਡਰਦਾ, ਪਰ ਇੱਦਾਂ ਦੀ ਗੱਲ ਨਹੀਂ ਹੁੰਦੀ। ਜਿਹੜਾ ਬੰਦਾ ਸਿਆਣਾ ਹੁੰਦਾ, ਸਮਝਦਾਰ ਹੁੰਦਾ ਹੈ, ਜਿਹੜਾ ਤੁਹਾਡੇ ਤੋਂ ਪਾਸਾ ਵੱਟ ਰਿਹਾ, ਇਹ ਸੋਚੋ ਕਿ ਉਹਦਾ ਦਿਮਾਗ ਕਿੰਨਾ ਕੁ ਕੰਮ ਕਰਦਾ ਹੋਊਗਾ, ਉਹ ਕਿੰਨਾ ਕੁ ਸਮਝਦਾਰ ਹੋਊਗਾ ਤੇ ਸਿਆਣਾ ਹੋਊਗਾ। Thank you so much. ਇੱਦਾਂ ਦੀਆਂ ਵਧੀਆ ਵਧੀਆ ਗੱਲਾਂ ਮੈਂ ਤੁਹਾਡੇ ਨਾਲ ਕਰਦੀ ਰਵਾਂਗੀ। ਤੁਹਾਡੀ ਬੱਬਲ ਕੌਰ। ਮੇਰੀ ਇੰਸਟਾਗ੍ਰਾਮ ਆਈਡੀ ਹੈ ਜੀ ਬੱਬਲ ਕੌਰ 1313। ਦੇਸੀ ਕੁੜੀ ਦੀਆਂ ਦੇਸੀ ਗੱਲਾਂ ਸੁਣਦੇ ਰਹੋ ਤੇ ਇੰਜੋਏ ਕਰੋ। ਸਤਿ ਸ਼੍ਰੀ ਅਕਾਲ।